ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਵਾੜਾ ਭਾਈਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ, ਨੇੜੇ ਬਾਜਾਖਾਨਾ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਉਹਨਾਂ ਦੇ ਪਸ਼ੂ ਰੱਖੇ ਹੋਏ ਆ। ਨਗ ਵੀ ਕੋਈ ਜ਼ਿਆਦੇ ਨਹੀਂ, ਤਿੰਨ ਹੀ ਨਗ ਆ, ਤਿੰਨੇ ਨਗ ਹੀ ਜਰਸੀ ਨਸਲ ਦੇ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਜਰਸੀ ਵੇਖ ਰਹੇ ਆ, ਸੋਹਣੀ ਵਹਿੜ ਹੈ, ਇਹ ਬਾਈ ਦੀ ਸੇਲ ਹੈ, ਵਿਕਾਊ। ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ ਜੀ ਆਪਣਾ।
ਆਪਣਾ ਨਾਮ ਗੁਰਜੀਤ ਸਿੰਘ ਹੈ ਜੀ।
ਪਿੰਡ ਵਾੜਾ ਭਾਈ ਕਾ।
ਪਿੰਡ ਵਾੜਾ ਭਾਈ ਕਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਦਈਏ ਜੀ।
ਇਕਿਆਸੀ ਚਾਰ ਸੌ ਤਰੇਹਠ ਸਤਵੰਜਾ ਤਿੰਨ ਸੌ ਅੱਸੀ ਜੀ।
ਇੱਕ ਵਾਰੀ ਫੇਰ ਦੱਸ ਦਿਓ ਫੋਨ ਨੰਬਰ।
ਇਕਿਆਸੀ ਚਾਰ ਸੌ ਤਰੇਹਠ ਸਤਵੰਜਾ ਤਿੰਨ ਸੌ ਅੱਸੀ।
ਠੀਕ ਹੈ ਬਾਈ, ਕਿੰਨਵਾਂ ਸੂਆ ਜੀ?
ਇਹ ਤੀਜੇ ਸੂਏ ਸੂਣਾ ਜੀ।
ਦੂਜੇ ਸੂਏ ਕਿੰਨਾ ਕੁ ਦੁੱਧ ਪਿਆ ਜੀ?
ਸੀਗਾ ਜੀ ਅਠਾਰਾਂ ਲੀਟਰ, ਅਠਾਰਾਂ ਉੱਨੀ ਲੀਟਰ ਸੀਗਾ ਜੀ।
ਅਠਾਰਾਂ ਲੀਟਰ।
ਹਾਂਜੀ।
ਦਿਨ ਕਿੰਨੇ ਪਏ ਆ ਜੀ?
ਦਿਨ ਅੱਠ ਕੁ ਦਿਨ ਲੈ ਜੂਗੀ ਜੀ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਅਠਾਰਾਂ ਉੱਨੀ ਕਿਲੋ ਦੁੱਧ ਬਾਈ ਕਹਿੰਦਾ ਸੀਗਾ ਦੂਜੇ ਸੂਏ, ਇੰਨਾ ਇਹਦੇ ਥੱਲੋਂ ਅਸੀਂ ਚੋਇਆ। ਹੁਣ ਤੀਜੇ ਸੂਏ ਸੂਣ ਨੂੰ ਤਿਆਰ ਹੈ। ਤਿੰਨ ਨਗ ਵਹਿੜਾਂ ਦੇ ਆ ਬਾਈ ਕੋਲੇ, ਤਿੰਨੇ ਨਗ ਹੀ ਜਰਸੀ ਨਸਲ ਦੇ ਆ, ਦੋ ਬਦਾਮੀ ਰੰਗ ਦੇ, ਇੱਕ ਕਾਫੀ ਕਲਰ ਦੀ ਆ। ਸੋਹਣੀ ਜਰਸੀ ਆ, ਸੇਵਾ ਸੰਭਾਲ ਬਾਈ ਹੁਣਾਂ ਦੀ ਫੁੱਲ ਹੀ ਕੀਤੀ ਹੋਈ ਹੈ। ਮੱਝਾਂ ਵਰਗਾ ਪਿੱਠ ਪੁੜਾ, ਚਾਰ ਛਪੇਰੋਂ ਗੋਲ ਮਟੋਲ ਪਈ ਹੈ, ਬਾਹਲਾ ਵੱਡਾ ਕੱਦ ਨਹੀਂ, ਦਰਮਿਆਨੇ ਕੱਦ ਦੀ ਜਰਸੀ ਹੈ, ਪਰ ਰਾਜੀ ਬਹੁਤ ਹੈ। ਹਵਾਨਾ ਵੀ ਬਹੁਤ ਸੋਹਣਾ ਵੱਡਾ, ਅਮਰੀਕਨ ਵਹਿੜਾਂ ਵਰਗਾ ਹਵਾਨਾ, ਵਲ ਢਿੱਲਾਂ ਹਵਾਨੇ ਦੇ ਚਾਰ ਛਪੇਰੇ ਹੀ ਬਹੁਤ ਪਈਆਂ। ਬਾਕੀ ਹਜੇ ਸੱਤ ਅੱਠ ਦਿਨ ਬਾਈ ਜੀ ਹੁਣੀ ਦੱਸਦੇ ਆ ਕਿ ਹਜੇ ਲੈ ਜੂ, ਡੇਟ ਮੁਤਾਬਕ ਕੱਚੀ ਆ। ਸੱਤਾਂ ਅੱਠਾਂ ਦਿਨਾਂ ਤਾਈਂ ਜਿੱਦਣ ਵਹਿੜ ਤਿਆਰ ਹੋ ਜਾਂਦੀ ਆ, ਪੂਰਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂ। ਹਵਾਨੇ ਦੀ ਤਿਆਰੀ ਬਹੁਤ ਹੈ, ਸੇਵਾ ਵੀ ਬਹੁਤ ਹੈ ਵੀਰ ਦੀ, ਪੂਰੀ ਭਾਰੀ ਨਰੋਈ ਨਿੱਗਰ। ਤੀਜਾ ਸੂਆ, ਜਰਸੀ ਨਸਲ ਦੀ, ਬਦਾਮੀ ਰੰਗ ਦੀ, ਫੁੱਲ ਸੁਨੱਖੀ ਵਹਿੜ ਹੈ। ਦੁੱਧ ਬਾਕੀ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਹੈ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਘਰੇ ਰੱਖਣ ਵਾਲੇ ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ, ਬਾਈ ਯਾਰ ਜਰਸੀ ਲੈਣੀ ਘਰੇ ਦੁੱਧ ਪੀਣ ਨੂੰ, ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਥਣ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਅਗਾੜੀ 'ਚ ਵੀ ਦੁੱਧ ਚੰਗਾ ਹੋਊ, ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਕਿ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਜਰਸੀ, ਤੀਜਾ ਸੂਆ। ਥਣਾਂ 'ਚ ਵੀ ਹਜੇ ਵਾਲ ਪੈਂਦੇ ਆ, ਪ੍ਰੋਪਰ ਧਾਰਾਂ ਪਾਈਆਂ ਨਹੀਂ, ਹਜੇ ਸੱਤ ਅੱਠ ਦਿਨ ਪਏ ਆ। ਸੱਤਾਂ ਅੱਠਾਂ ਦਿਨਾਂ ਤੇ ਅਮਰੀਕਨ ਵਹਿੜਾ ਵਰਗਾ ਹਵਾਨਾ ਤਿਆਰ ਕਰਕੇ ਸੂਣਾ, ਜਿੱਦਣ ਕਰਮ ਵਾਲੀ ਤਿਆਰ ਹੋ ਜਾਂਦੀ ਹੈ। ਅਠਾਰਾਂ ਉੱਨੀ ਕਿਲੋ ਖੁੱਲਾ ਦੁੱਧ ਬਾਈ ਦੱਸਦਾ ਕਿ ਦੂਜੇ ਸੂਏ ਦੇ ਥੱਲੋਂ ਚੋਇਆ, ਤੀਜੇ ਸੂਏ ਸੂਣ ਨੂੰ ਤਿਆਰ ਆ। ਹਜੇ ਵਲ ਢਿੱਲਾਂ ਬਹੁਤ ਪਈਆਂ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਪੂਰਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂ। ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਚੰਗੀਆਂ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ। ਤਿੰਨ ਕੁ ਨਗ ਆ ਬਾਈ ਹੁਣਾਂ ਦੇ, ਇੱਕ ਆ ਬੱਚਾ ਉਹ ਦੂਜੀ ਵਹਿੜ ਦਾ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ,
ਮੁੱਲ ਪੈਂਹਠ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ ਮੌਕੇ ਤੇ।
ਕੋਈ ਮਾੜਾ ਮੋਟਾ ਮਾਣ ਤਾਨ ਹੋ ਜਾਊਗਾ ਜੀ।
ਦੋਸਤੋ, ਪੈਂਹਠ ਹਜ਼ਾਰ ਬਾਈ ਮੁੱਲ ਕਰਦਾ, ਨੰਬਰਦਾਰ ਆ ਬਾਈ ਜੀਤੂ ਬਾਈ ਦਾ ਨਾਂ ਛੋਟਾ, ਪਿੰਡ ਚੋਂ ਜਿਹਤੋਂ ਮਰਜ਼ੀ ਪੁੱਛ ਲਓ, ਜੀਤੂ ਨੰਬਰਦਾਰ ਕੇ ਘਰੇ ਜਾਣਾ, ਗੀਤੂ ਕੇ, ਗੀਤੂ ਨੰਬਰਦਾਰ ਕੇ, ਗੱਗੇ ਤੇ ਗੀਤੂ ਨੰਬਰਦਾਰ ਕੇ ਘਰੇ ਜਾਣਾ, ਅਗਲਾ ਝੱਟ ਦੇਣੇ ਦੱਸ ਦੂਗਾ।
ਜੀਤੂ ਕਿਹੜੀ ਕੀ?
ਦਬੜੀ ਵਾਲੀ, ਦਬੜੀ ਖਾਨੇ ਵਾਲੀ ਸੜਕ ਦੇ ਬਿਲਕੁਲ ਨਾਲ ਘਰ ਆ ਬਾਈ ਦਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਸੋਹਣੀ ਪੰਜਾਬ ਵਾਲੀ ਜਰਸੀ ਵਹਿੜ ਵਿਖਾਉਣੀ ਸੀ, ਘਰੇਲੂ ਵਹਿੜ ਹੈ, ਅਠਾਰਾਂ ਉੱਨੀ ਕਿਲੋ ਦੁੱਧ ਬਾਈ ਗੀਤੂ ਦੱਸਦਾ ਕਿ ਇਹਦੇ ਥੱਲੋਂ ਅਸੀਂ ਦੂਜੇ ਸੂਏ ਚੋਇਆ, ਤੀਜੇ ਸੂਏ ਸੂਣ ਨੂੰ ਤਿਆਰ ਹੈ। ਵਜਨ ਬਹੁਤ ਹੈ, ਪੂਰੀ ਭਾਰੀ ਨਰੋਈ ਨਿੱਗਰ ਜਰਸੀ ਨਸਲ ਦੀ, ਚੰਗੇ ਦੁੱਧ ਵਾਲੀ, ਸੋਹਣੇ ਥਣ ਭਾਂਡੇ ਵਾਲੀ, ਵੱਡੇ ਹਵਾਨੇ ਵਾਲੀ ਵਹਿੜ ਹੈ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਕੀ ਤੁਸੀਂ ਵੀ ਜਦੋਂ ਬਾਈ ਜੀਤੂ ਦੇ ਘਰੇ ਆਓਗੇ, ਆ ਕੇ ਜਰਸੀ ਵੇਖੋਗੇ, ਤੁਹਾਡੇ ਵੀ ਮਨ ਲੱਗੂਗੀ। ਫੁੱਲ ਸੋਹਣੀ ਹੈ, ਫੁੱਲ ਸੁਨੱਖੀ ਹੈ, ਫੁੱਲ ਜਾਤ ਬਰੀਡ ਆ, ਕੋਈ ਦੋ ਗਲੰਗ ਨਹੀਂ, ਜਰਸੀ ਨਸਲ ਦੀ ਫੁੱਲ ਜਾਤ ਵਾਲੀ ਵੱਛੀ ਆ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਹੈ। ਅਠਾਰਾਂ ਉੱਨੀ ਕਿਲੋ ਖੁੱਲਾ ਦੁੱਧ ਬਾਈ ਦੱਸਦਾ, ਦੂਜੇ ਸੂਏ ਦੇ ਥੱਲੋਂ ਅਸੀਂ ਚੋਇਆ, ਤੀਜੇ ਸੂਏ ਸੂਣ ਨੂੰ ਤਿਆਰ ਆ। ਵੈੜ ਇਹਦੀ ਆ ਕਿ?
ਹਾਂਜੀ ਹਾਂਜੀ, ਇਹਦੀ ਹੈ ਜੀ।
ਠੀਕ ਹੈ ਜੀ, ਉਹ ਵੈੜ ਵੀ ਬਾਈ ਦੱਸਦਾ ਇਹਦੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਨੇ ਘਰੇ ਆਉਣਾ। ਐਡਰੈਸ ਦੂਰੀ ਵਾਰੀ ਦੱਸ ਦੇਣਾ, ਪਿੰਡ ਵਾੜਾ ਭਾਈ ਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਾਜਾਖਾਨਾ। ਵਾੜੇ ਭਾਈ ਕੇ ਦਬੜੀ ਵਾਲੇ ਖਾਨੇ ਵਾਲੀ ਸੜਕ ਦੇ ਵੀਰ ਦਾ ਘਰ ਹੈ। ਜਦੋਂ ਵਾੜੇ ਭਾਈ ਕਿਆਂ ਤੋਂ ਦਬੜੀ ਖਾਨੇ ਨੂੰ ਸੜਕ ਮੁੜਦੇ ਆ ਤੇ ਫਿਰਨੀ ਦੇ ਉੱਪਰ ਹੀ ਬਾਈ ਦਾ ਘਰ ਹੈ। ਬਹੁਤ ਸੋਹਣੀ ਜਰਸੀ ਹੈ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਅਗਲਾ ਬੇਫਿਕਰ ਹੋ ਕੇ ਆ ਜੇ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।